ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਲੋ ਜੀ, ਹੁਣ ਥੋੜੇ ਉਹਦੇ ਗਾਣੇ ਸਵੇਰ ਹੋ ਗਈ ਤੀ, ਦੇਖੀਏ ਆਲੇ ਦੁਆਲੇ ਕਿਆ ਕੰਮ ਕਾਰ ਆ ਕੋਈ। ਰਾਤ 12:30 ਵਜੇ ਵਿਹਲਾ ਹੋਇਆ ਤਾਂ 2 ਵਜੇ ਆਏ ਆ ਵਾਪਸ ਮਿੱਲ ਤੇ, ਘਰ ਆਉਂਦੇ ਨੂੰ 2 ਵੱਜ ਗਏ ਤੇ। ਬਾਕੀ ਫਿਰ ਆ ਕੇ ਪੈ ਗਏ ਉਹਦੇ ਗਾਣੇ। ਹਰਸ਼ਵੀਰ ਤਾਂ ਅੱਜ ਦਿਨ ਚ ਆਊਗਾ, ਉਹਨੂੰ ਹਜੇ ਟਾਈਮ ਲੱਗ ਜਾਣਾ, ਤੇ ਮੈਂ ਇਕੱਲਾ ਹੀ ਆ ਗਿਆ ਤਾਂ ਰਾਤ 2 ਵਜੇ। ਬਾਕੀ ਫਿਰ ਹੁਣ ਜਦ ਸਵੇਰੇ ਉੱਠ ਕੇ ਦੇਖਿਆ, ਮਾੜਾ ਮਾੜਾ ਗੋਹਾ ਗੋਹਾ ਚੱਕਣ ਤੇ ਬਾਅਦ ਕੰਮ ਕਰਿਆ, ਉਹ ਤੇ ਬਾਅਦ ਦੇਖਿਆ ਤਾਂ ਰਾਤ LCD ਖਰਾਬ ਹੋ ਗਈ ਬਾਪੂ ਵਾਲੀ, ਜਿਹੜੀ ਕਮਰੇ 'ਚ ਲਾਈ ਵੀ ਤੀ। ਉਹ ਹੁਣ ਦਿਖਾਉਣ ਚੱਲਿਆ ਮੈਂ, ਚੱਲ ਦਿਖਾ ਕੇ ਆਵਾਂ ਵੀ ਕਿਆ ਹੋ ਗਿਆ ਉਹਨੂੰ। ਬਲੈਕ ਬਲੈਕ ਜੀ ਹੋ ਗਈ, ਕਲਰ ਮਾੜੇ ਮੋਟੇ ਜਿਹੇ ਆਉਂਦੇ ਆ, ਬਹੁਤੇ ਨਹੀਂ ਆਉਂਦੇ। ਉਹੀ ਦਿਖਾਉਣ ਚੱਲਿਆ, ਤਰਨਵੀਰ ਨੇ ਅੰਦਰ ਲੈਣ ਗਿਆ ਵਾ, ਮੈਂ ਚੱਕ ਲਿਆ ਜਾਂ ਦਿਖਾ ਕੇ ਆਉਂਦਾ LCD ਨੂੰ। ਆਪਣਾ ਮਨਸੂਹੇ ਨਾ, ਸੌਰੀ, ਚਲੋ ਮਾਸਕੋ ਆਪਣੇ ਪਿੰਡ ਭਲਿਆਣ ਕੋਲ ਮਿਸਤਰੀ ਟੈਲੀਵਿਜ਼ਨਾਂ ਦਾ ਇਲੈਕਟ੍ਰੀਸ਼ਨ, ਉਹਨੂੰ ਦਿਖਾ ਕੇ ਆਉਂਦੇ ਆ ਜੀ, ਕਿਆ ਕਹਿੰਦਾ ਉਹ। ਕਿੱਕਣਾ ਲੈ ਕੇ ਜਾਊਂਗਾ ਇਹਨੂੰ?
ਪਿੱਛੇ ਫੜ ਕੇ ਬਹਿ ਜਾਊਂਗੇ।
ਤੂੰ ਵੀ ਜਾਊਂਗਾ ਗੱਲ?
ਦੇਖੋ, ਮੂਹਰੇ ਫੁੱਟ ਨਾ ਜਾਵੇ।
ਚੱਲ ਬਹਿ ਜਾ ਪਿੱਛੇ ਫੜ ਕੇ ਇਹਨੂੰ। ਕਿਆ ਹੋ ਗਿਆ ਇਹਨੂੰ?
ਇਹ ਧੁੰਦ ਉਹ ਹੋ ਗਈ ਜੀ, ਜਮਾਂ ਹੀ ਡਾਰਕ ਡਾਰਕ ਜੀ, ਜਮਾਂ ਹੀ ਫਿੱਕੇ ਦਿਖਦੇ ਆ, ਰੰਗ ਜਿਹੇ ਉੱਡ ਗਏ ਇਹਦੇ।
ਚੱਲ ਦਿਖਾ ਕੇ ਆਈਏ। ਬਹਿ ਜਾ।
ਠੀਕ ਆ, ਸਤਿ ਸ਼੍ਰੀ ਅਕਾਲ ਜੀ।
ਠੀਕ ਆ?
ਹਾਂ।
ਇਹ ਹੈ ਵਿਹਲੇ ਫਿਰਦੇ ਤੁਲਸੀ।
हाँ जी, हाँ जी महाराज, अभी ਵਿਹਲੇ हैं।
ਘਰ ਲੈਣੀ ਤੀ ਪਰਚੀ, ਤਾਂ ਕਿਆ ਹੋ ਗਿਆ ਤਾਂ ਕਿਸੇ ਦੀ?
अब देखते हैं, मेरा ਨੰਬਰਦਾਰ ਆਊਗਾ तो फिर।
ਨੰਬਰਦਾਰ ਕਾਹਦਾ ਥਾ ਤੇਰਾ ਇਹ?
नंबरदार वो उधर गया है ਕਣਕ देखने।
ਕਣਕ ਵੱਢਣੀ ਆ ਉਹਨੇ? ਉਹ ਅੱਜ ਤਾਂ ਧੁੱਪਾਂ ਵੀ ਨਿਕਲ ਆਈ ਓਏ।
हाँ जी, हाँ जी।
ਅੱਜ ਉਹਨੇ ਨਿਕਲਦੀ ਜਾ ਕੇ, ਸਵੇਰ ਨੂੰ ਧੁੰਦ ਜੀ ਚੜ੍ਹ ਜਾਂਦੀ, ਹੋ ਜਾਣਾ ਬਸ 2-4 ਦਿਨ ਵਿੱਚ।
2-4 ਦਿਨ ਨਹੀਂ, ਚਾਹੀਦੀ ਵੀ ਆ।
ਧੁੰਦ ਜੀ ਤਾਂ ਚਾਹੀਦੀ ਵੀ ਆ ਕਣਕ ਨੂੰ।
ਘੰਟਾ ਕੁ ਹੋਰ ਇਹਨੇ ਬਸ, ਇੰਨੇ ਨੂੰ ਫੇਰ ਛਿਪ ਜਾਣਾ ਸੂਰਜ ਨੇ।
हाँ जी, हाँ जी।
ਮੀਂਹ ਮੂੰਹ ਤਾਂ ਨਹੀਂ ਹੋਣਾ ਹੈਗਾ ਨੀ?
ਕੱਲ੍ਹ ਨੂੰ ਦੱਸਿਆ ਉਹਦਾ 5 ਤਰੀਕ ਨੂੰ ਮਾੜਾ ਮੋਟਾ ਜਿਹਾ।
5 ਦਾ ਫੇਰ ਪਰਸੋਂ ਨੂੰ ਹੈ।
ਹਾਂ, ਪਰਸੋਂ ਨੂੰ।
हाँ जी।
ਬਾਕੀ ਦੇਖਦੇ ਆ।
ਆਹੋ, ਇਹ ਵੀ ਕਿਆ ਪਤਾ।
ਇਹ ਵੀ ਮਰਜ਼ੀ ਦਾ ਮਾਲਕ ਆ। ਆਹੋ, ਆਹ ਲੋਹੜੀ ਵਾਂਗੂ ਤੁਸੀਂ ਬੜਾ ਹੀ ਖੁੰਡ ਲਾਤਾ।
हाँ जी।
ਇਹਦੇ 'ਤੇ ਥੋੜੀ 2 ਦਿਨ ਦੀ ਰੋਟੀ ਪੱਕ ਜਾਣੀ ਸੀ।
ਤਾਂ ਜੈਕਟ ਕਹੀ ਜੀ ਪਾਈ ਦੀ, ਤਾਂ ਠੰਡ ਲੱਗਦੀ ਐ।
हाँ, थोड़ा हैगा ये। काम ही करना है।
ਇਹਦੇ 'ਚ ਠੰਡ ਕਿੱਥੇ ਲੱਗ ਜੂ?
ਇਹਦੇ ਠੰਡ ਲੱਗਦੀ ਐ।
ਨਾ ਨਾ, ਇਹ ਤਾਂ ਲੈਦਰ ਵਾਲੀ ਆ ਦੂਈ।
ਬਾਹਰ ਤੇ ਤਾਂ ਸਾਲੀ ਠੰਡੀ ਪਈ ਆ ਬਰਫ਼।
ਅੰਦਰ ਦੇਖ।
ये हो जाएगा।
ਆਹੋ, ਬਾਹਰ ਤਾਂ ਬਰਫ਼ ਵਰਗੀ ਪਈ ਆ।
हाँ जी, हाँ।
ਹੂੰ, ਤੂੰ ਲੁਕੀ ਜਾਂਦਾ ਆ ਇੱਧਰ, ਨੈਕਸਟ ਸਰਪੰਚ ਆ ਤੂੰ ਸਾਡੇ ਪਿੰਡ ਦਾ, ਹੌਲੀ ਹੌਲੀ। ਓ ਇੱਧਰ ਨੂੰ ਲੁਕੀ ਜਾਂਦਾ, ਦੇਖ ਲੈ। ਉਹ ਤਾਂ ਚੱਲੀਏ ਉਧਰ ਨੂੰ।
ਚੱਲ।
मेरा नंबरदार क्या कर रहा है उधर?
ਹਾਂ।
ਜਰਦਾ ਲਾਉਂਦਾ ਹੁਣ, ਹੋਰ ਕਿਆ ਕਰਨ ਗਿਆ ਹੁਣ?
ਉਹ ਜਰਦਾ ਲਾਉਣ ਗਿਆ ਹੋਣਾ, ਇਹ ਕੰਮ ਗਏ ਇਹਨੂੰ ਹੋਰ।
ਹਾਂ।
ਲੋਕੇ ਲਾਉਣੇ ਇਹਨੂੰ, ਹੋਰ ਕਿਆ।
ਐਕਸਲ ਪਾਇਆ ਤਾਂ ਉਹਨਾਂ ਨੇ, ਪੈ ਗਿਆ ਹੁਣ ਦਲਵੀਰ ਦਾ।
ਪੈ ਗਿਆ ਹੁਣ।
ਆਹ ਟਰੈਕਟਰ ਲੱਗਦਾ ਤਾਂ ਉਹਦਾ ਹੀ ਆ ਮੈਨੂੰ। ਹੋਰ ਕਾਲੇ ਵਾਲਾ।
ਪਾ ਕੇ ਹੀ ਲਿਆਂਦਾ ਹੋਣਾ ਮੇਲੇ ਤੇ। ਇਹ ਕਾਲਾ।
ਹਾਂ।
ਚਲੋ, ਬੂਟਿਆਂ ਦਾ ਕਰਤਾ ਸੌਦਾ ਫਿਰ, ਹੈਂ?
ਹਾਂ, ਬੂਟਿਆਂ ਦਾ ਸੌਦਾ ਕਰਤਾ।
ਚੱਲ ਵਧੀਆ ਕਰਿਆ।
ਬੂਟੇ ਤਾਂ ਨਿੱਗਰ ਤੇ ਯਾਰ, ਬੂਟੇ ਮਾੜੇ ਨਹੀਂ ਤੇ ਹੈਗੇ।
ਚੱਲ ਆ ਚੱਲੀਏ।
ਉਹਨਾਂ ਨੇ ਕੋਈ ਗੱਲ ਹੀ ਨਹੀਂ ਕਰੀ। ਮੈਂ ਖੜਾ ਕਰ ਦਵਾਂ।
ਠੀਕ ਆ। ਹਾਂ, ਹੁਣ ਤਾਂ ਮਾਰਦੀ ਛਾਲਾਂ ਇਹਨ।
ਹੁਣ ਨਹੀਂ ਬਹਿਣਾ ਹੈਗਾ।
ਹੈਂ?
ਹੁਣ ਨਹੀਂ ਹੈਗਾ ਬਹਿਣਾ ਬੂਣਾ ਜਿਹਾ।
ਬਹਿਣਾ ਨੂੰ ਉਧਰ ਮਿਲੀ ਜਾਂਦੀ ਖੁਰਾਕ।
ਜੱਸੇ ਵਾਲੀ ਜਵੀ ਮਿਲ ਗਈ ਉਹਨਾਂ ਨੂੰ।
ਜੱਸੇ ਵਾਲੀ ਜਵੀ ਤੇ, ਹੈਂ?
ਉਹ ਕਹਿੰਦੇ ਕਾਹਨੂੰ ਗਾਹਾਂ ਤੁਰ ਕੇ ਜਾਣਾ।
ਵੀ ਨੇੜੇ ਹੀ ਹੈਗੀ।
ਵੀ ਨੇੜੇ ਸਰਦਾ। ਉਹ ਕਦੇ ਪਟਾਕੇ ਚਲਾਉਂਦੇ, ਕਦੇ ਕੁਛ ਚਲਾਉਂਦੇ। ਆਇਆ ਹੋਇਆ ਤਾਂ ਹੈਗਾ ਕੋਈ ਜਾਨਵਰ ਜਿਹਾ ਨਹੀਂ। ਬਲਦ ਬੁਲਦ ਕੋਈ ਹੋਣਾ, ਬੱਚਾ ਬੁੱਚਾ ਕੋਈ।
ਮੈਂ ਵੀ ਲਾ ਦੇਣਾ ਕੱਲ੍ਹ ਨੂੰ ਵਾਢਾ ਜਵੀ ਨੂੰ ਬਸ।
ਕਿਹੜੀ ਨੂੰ?
ਇਹਨੂੰ।
ਇਹ ਤਾਂ ਨਹੀਂ ਖਾਧੀ ਮੁੜ ਕੇ?
ਮੁੜ ਕੇ ਨਹੀਂ ਆਏ ਹੈਗੇ ਹੁਣ। ਬਹੁਤ ਦਿਨ ਹੋ ਗਏ ਹੁਣ ਤਾਂ।
ਫਿਰਦੀਆਂ ਤਾਂ ਬਹੁਤ ਆਏ, ਹੱਦ ਦੇ ਵੱਧ, ਡਰਦੀਆਂ ਵੀ ਨਹੀਂ ਹੈਗੀਆਂ।
ਚੱਲ।
ਕਣਕ ਤਾਂ ਠੀਕ ਆ ਤਾਂ ਕਣਕ।
ਨਹੀਂ, ਕਣਕ ਤਾਂ ਇੱਕ ਨੰਬਰ ਹੈ ਨਾ, ਵਧੀਆ। ਇਹਨਾਂ ਨੇ ਵੀ ਕੋਈ ਖਾਣਾ ਹੀ ਆ ਹੁਣ ਇਹ ਤਾਂ। ਪਰ ਐਂ ਵੀ ਪੱਧਰ ਤੇ ਖਾ ਲਵੇ ਜਿਹੜੇ ਖਾਣੇ ਬੂਟੇ।
ਹਾਂ। ਇਹ ਤਾਂ ਹੁਣ ਚੱਲ ਕਣਕ ਖਾਂਦੀ ਨਹੀਂ, ਮੈਂ ਪਪੂਲਰ ਲਾਏ ਤੇ ਪਹਿਲੇ ਸਾਲ।
ਪਪੂਲਰ ਖਾ ਜਾਂਦੀਆਂ?
ਪਪੂਲਰ ਨੇ ਛੱਡੀਆਂ ਤਾਰਤੀਆਂ ਭਾਈ।
ਸੱਕ ਜਾ ਖਾ ਜਾਣਾ।
ਘੋਲ ਕੇ ਮੈਂ ਬਾਲਟੀ ਬੜੀ ਵੀ ਗੋਹਾ ਘੋਲ ਲਿਆ ਫਿਰ। ਐ ਘੋਲ ਕੇ ਬਸ ਵਿੱਚੇ BHC ਜੀ ਪਾ ਲਈ। ਫਿਰ ਬੂਟਿਆਂ ਨੂੰ ਲਾਈ ਮਾੜੀ ਮਾੜੀ ਸਾਰਿਆਂ ਨੂੰ ਬੁਰਸ਼ ਨਾਲ।
ਫੇਰ ਹਟੀਆਂ।
ਤਾਂ ਹਟੀਆਂ, ਨਹੀਂ ਤਾਂ ਪੱਧਰ ਤੇ ਲੱਗ ਜਾਂਦੀਆਂ ਖਾਣ।
ਚੱਲ। ਹੈਂ? ਨਹੀਂ, ਕਣਕ ਤਾਂ ਵਧੀਆ ਆ। ਆ ਬੀਰ ਵਾਲੀ?
ਹਾਂ, ਠੀਕ ਆ, ਜਾਣੀ ਆਹ ਵਿੱਚ ਵਾਲੀ ਜਿਹੜੀ ਰਹਿ ਜਾਂਦੀ ਆ, ਇਹ ਆ ਚਿੱਟਾ ਉਹ ਨਹੀਂ ਕਰਿਆ ਇਹਨੇ।
ਉਹ ਇੰਨੀ ਕੁ ਜਗ੍ਹਾ ਤਾਂ ਰਹਿਣੀ ਹੋ ਯਾਰ, ਜੇ ਤੂੰ ਗੁੱਡੂਗਾ ਵੀ ਤਾਂ ਇਹ ਸਾਰੀ ਸੋਕੇ ਡੋਬੇ ਵਿੱਚ ਆਈ ਜਾਂਦੀ ਆ। ਕਦੇ ਸੋਕਾ ਆ ਜਾਣਾ ਇਹਨੂੰ, ਕਿਉਂਕਿ ਜੜਾਂ 'ਚ ਛੇਤੀ ਸੁੱਕ ਜਾਂਦਾ ਖੇਤ।
ਉਹੀ ਗੱਲ ਆ।
ਉਹ।
ਹਾਂ।
ਹੈਂ?
ਕਣਕ ਦਾ ਕਿਆ ਕਰੂੰਗਾ?
ਕਣਕ ਦਾ ਵਿੱਚੇ ਰੇਹ ਬਣੂਗਾ ਹੁਣ ਇਹਦਾ ਭਾਈ, ਇਹ ਬੂਟਿਆਂ ਦਾ ਇਹ ਸੌਦਾ ਹੋ ਗਿਆ ਵਾ ਵੀ ਭੋਲੂ ਦਾ।
ਜਮਨਾ ਨਗਰੀਆਂ ਨੇ ਲੈ।
ਜਮਨੀਆ ਨਗਰ ਨੇ ਲੱਤੇ ਹੈ, ਜਮਨਾ ਨਗਰ ਵਾਲਿਆਂ ਨੇ।
ਜਮਨਾ ਨਗਰੀ ਵਾਲੇ।
8.5 ਮੰਗਦਾ ਤਾਂ ਇਹ, ਇਹਦੇ ਮਲਕੀਸੀ ਵਾਲਾ ਕੰਮ, 8.45 ਦੇ ਵਿਕ ਗਈ।
ਹਾਂ, ਤੇ ਇੱਕ 8.5 ਦੇ ਜਾਣੇ ਤੇ।
ਜੇ ਹੋਰ ਅੜਿਆ ਰਹਿੰਦਾ ਹੈ।
ਮਾੜਾ ਮੋਟਾ ਉਹ ਕਰਦੇ।
ਨਾ ਨਾ, ਠੀਕ ਆ।
ਹਾਂ।
ਵਧੀਆ ਵਿਕ ਗਏ।
30-35 ਤੱਕ ਤਾਂ ਲੱਗਦਾ ਹੀ ਤਾਂ।
ਹਾਂ।
ਇੰਨੇ ਦੇ ਘੱਟ ਤਾਂ ਮੈਂ ਦੇਣੇ ਹੀ ਨਹੀਂ, ਚਾਹੇ ਮੇਰੇ ਵਿਕਣ ਚਾਹੇ ਨਾ ਵਿਕਣ।
ਠੀਕ ਆ।
ਹਾਂ।
8:45 ਦਾ ਸੌਦਾ ਹੋ ਗਿਆ।
ਫਰਵਰੀ ਤੱਕ ਕਹਿੰਦਾ ਖੇਤ ਖਾਲੀ ਹੋਊਗਾ।
ਹੈਂ? 15 ਫਰਵਰੀ ਤੱਕ?
ਹਾਂ।
ਅੱਜ ਜਨਵਰੀ ਆ 5, ਉਹੀ 1 ਮਹੀਨਾ 10 ਦਿਨ ਲੈ ਲੇ।
ਹਾਂ।
ਬਸ ਠੀਕ ਆ।
ਗੰਨਾ ਗੁੰਨਾ ਬੀਜ ਹੋ ਜੂਗਾ।
ਮੈਂ ਕਹਿੰਦਾ ਧਾਨ ਲਾਈਂ ਯਾਰ ਇੱਕ ਵਾਰੀ।
ਦੇਖ ਲੂੰਗਾ ਫਿਰ, ਮੈਂ ਛਟੀਆਂ ਲਾਈਆਂ ਹੋਈਆਂ ਉੱਧਰ। ਇਹਨੂੰ ਜੜ੍ਹਾਂ ਪਟਾ ਕੇ ਥੱਲੇ ਤੇ ਉਹਦੇ ਨਾਲ ਐ ਚੁੱਕ ਕੇ ਫਰਵਰੀ ਇਹਦਾ ਟਾਈਮ ਤਾਂ ਬਥੇਰਾ ਗੰਨਾ ਬੀਜਣੇ ਨੂੰ ਤਾਂ।
ਇਹ ਗੰਨੇ ਨੂੰ ਤਾਂ ਹਲੇ 4 ਮਹੀਨੇ ਪਏ ਆ।
ਹਾਂ।
ਗੰਨੇ ਦਾ ਚੱਕਰ ਨਹੀਂ, ਚੱਕਰ ਆਏਂ ਆ ਵੀ ਇੱਕ ਵਾਰੀ ਜੀਰੀ ਲੱਗ ਲਵੇ ਨਾ।
ਕੇ ਚੰਗੀ ਤਰ੍ਹਾਂ ਦੇਸੀ।
ਖੇਤ ਵਿੱਚ ਇੱਕ ਵਾਰੀ ਜੀਰੀ ਲੱਗ ਲਵੇ।
ਹਾਂ।
ਖੇਤ ਥੋੜਾ ਜਿਹਾ ਸਿਉਂਕ ਸਾਂਕ ਜਿਹੜਾ ਹੋਰ ਕੋਈ ਪ੍ਰੋਬਲਮ ਆ, ਕੱਖ ਕੰਡਾ, ਸਾਰਾ ਕੁਝ ਚੱਕ ਹੋ ਜਾਂਦਾ। ਕਿਉਂਕਿ 5 ਸਾਲ ਹੋ ਗਏ ਹੁਣ ਪਪੂਲਰੇ ਖੜੇ ਆ ਨਾ।
ਹਾਂ।
ਬਾਕੀ ਲੋਟ
ਆਏ ਆ ਹੁਣ ਜੇ ਇਹਨੇ ਵੀ ਉੱਧਰ ਜੱਸੇ ਨੇ ਵੀ ਲਾਏ, ਫਿਰ ਮੈਂ ਕਿਹਾ ਚੱਲ ਲਾ ਲੂੰਗਾ।
ਚੱਲ ਦੇਖ ਲਈਂ।
ਇੱਕ ਸਾਰ ਚਲੇ ਤਾਂ ਜਾਉਂਗੇ, ਨਹੀਂ ਇਹਨਾਂ ਨੇ ਫਿਰ ਊਂ ਦਬ ਜਾਣਾ। ਜੇ ਨਾ ਪਟਾਏ ਫਿਰ ਉੱਧਰ ਉਹਨਾਂ ਨੇ, ਹੁਣ ਤਾਂ ਚੱਲ ਮੇਰਾ
ਨਾ, ਇਹ ਤਾਂ ਨਹੀਂ ਦਬਦੇ ਆ, ਹੁਣ ਆਹ ਲਾਏ ਵੀ ਆ, ਬਾਅਦ ਚ ਲਾਏ ਵੀ ਆ।
ਕਿਹੜੇ? ਹਾਂ।
ਕਿੰਨੀ ਬਾਅਦ ਚ ਆ ਇਹ ਤੇ।
ਹਾਂ। ਇਹਦਾ ਇਕੱਠੇ ਹੀ ਪਟਾਉਂਗਾ, ਉਹ ਪੰਜ ਲੈਣਾ ਵਿੱਚ।
ਨਹੀਂ, ਹਾਂ। ਉਹ ਕਹਿੰਦਾ ਪੱਟ ਹੋ ਜਾਣੀ।
ਉਹਨਾਂ ਦਾ 2 ਲੱਖ ਰੁਪਈਆ ਕਹਿੰਦੇ ਤੇ ਮੈਂ ਕਿਹਾ ਮੈਂ ਦੇਣੇ ਨਹੀਂ ਹੈਗੇ ਹਾਲੇ। ਪੰਜ ਲੈਣੇ, 150 ਬੂਟਾ ਹੈ।
ਅੱਛਾ।
ਤੀਏ ਸਾਲ ਲੱਗਿਆ ਹੋਇਆ ਉਹਨਾਂ, 3 ਸਾਲ ਦੇ ਹੋਏ ਆ ਮੇਰਾ ਖਿਆਲ। ਮੈਂ ਚੱਲ ਹੋਰ ਫਿਰ ਕੱਢ ਲੈਂਦੇ ਸਾਲ ਡੇਢ ਸਾਲ ਹੋਰ ਕਿਆ।
ਨਾ, ਨਾ, ਠੀਕ ਆ। ਹਾਂ। ਕਣਕ ਤਾਂ ਵਿੱਚੇ ਵਾਹ ਦੀ ਹੁਣ, ਹੋਰ ਕਿਆ ਕਰਨਾ ਇਹਦਾ? ਆਹਾ।
ਲੈ ਡੰਗਰਾਂ ਨੂੰ ਪਾਉਂਗਾ।
ਹਜੇ ਛੋਟੀ ਤਾਂ ਹੈਗੀ ਆ।
ਉਹ ਹਲੇ ਪਿਆ ਵੀ, ਜਾਂ ਸਮਝ ਲੈ ਮਹੀਨਾ ਤਾਂ ਉਹਨੇ 20-25 ਦਿਨ ਤੱਕ ਲਾਉਂਗੇ ਬਾਹਰ।
20-25 ਦਿਨ ਤੱਕ ਤਾਂ ਨਹੀਂ ਹੋਣੀ ਇਹ।
ਨਹੀਂ ਹੋਊਗੀ, ਕਿਆ ਪਤਾ, ਵੇਖਣੀ ਰੱਖ ਲੂੰਗੇ ਸਾਲੀ ਨੂੰ, ਹੋਰ ਕਿਆ ਕਰਨਾ। ਬੜੀ ਬੜੀ ਨੂੰ ਪਾ ਲੂੰਗੇ, ਹੋਰ 10-20 ਦਿਨ ਅਟਕ ਕੇ ਗੰਨਾ ਬੀਜ ਲੂੰਗੇ, ਉਹ ਕਰਕੇ ਵਾਹ ਬਾਈ ਕਰ।
ਇਹ ਗਾਹ ਦੇਣਾ ਜਾਂ ਵਿੱਚ ਇਹਨਾਂ ਨੇ ਫਿਰਨਾ।
ਨਾ ਵੱਢ ਲੂੰਗੇ, ਉੱਧਰ ਵਾਢਾ ਲਾ ਦੇਣਾ ਮੈਂ ਉੱਪਰ।
ਲਾ ਲਈਂ ਜਿੱਧਰ ਤਕੜੀ ਤਕੜੀ ਹੋਈ।
ਇੱਕ ਉਹ ਕਿਆਰਾ ਪਾਉਣਾ ਪੈਣਾ ਪਰਲੇ ਪਾਸੇ ਵਾਲਾ।
ਜਿੱਥੇ ਨੂੰ ਲੀਹ ਬਣਨੀ ਆ।
ਹਾਂ। ਗੰਨਾ ਵੀ ਫਿਰ ਆਹ ਇੱਥੇ ਨੂੰ ਕੱਢ ਹੋ ਜਾਊਗਾ।
ਹਾਂ, ਇੱਧਰ ਨੂੰ ਮੈਂ ਪਰ ਪੱਟੇ ਤੇ ਨਿਕਲ ਆਉਣਾ ਗੰਨਾ, ਓਨਾ ਚ ਨਹੀਂ ਜਾਣਾ।
ਹੋ ਜਾਣਾ।
ਫਰਵਰੀ ਚ ਨਿਕਲੂਗਾ ਗੰਨਾ।
ਆਹ ਫਿਰ ਜ਼ਿਆਦੇ ਆਉਣਾ ਜਦੇ।
ਕਿਉਂਕਿ ਹਜੇ ਰਸਤਾ ਇੰਨਾ ਹੈ ਨਹੀਂ ਵੀ ਗੱਭੇ ਨੂੰ ਟਰਾਲੀ ਲੰਘ ਜੂ।
ਨਾਲੇ ਇਹਨੇ ਪੱਟ ਦੇਣਾ, ਸਰਨੇ ਨੇ ਪੱਟਣੇ ਹੁਣ, ਕਹਿੰਦਾ ਉਹਤੇ ਬਾਅਦ ਤੇਰੇ ਪੱਟ ਦੇਣੇ ਆ।
ਅੱਛਾ।
ਹਾਂ। ਉਹਨਾਂ ਵਿਚਾਰਿਆਂ ਕੋਈ ਗੱਲ ਹੀ ਨਹੀਂ ਕਰੀ। ਪਤਾ ਵੀ ਇੰਨਾ ਰੇਟ ਲੱਗਦਾ, ਕਹਿੰਦਾ ਫਰਕ ਤਾਂ ਥੋੜਾ ਹੀ ਆ। ਮੈਂ ਫਿਰ ਗੁਰਦਿਆਲ ਸਿੰਘ ਦਾ ਕਰਦੇ ਫਿਰ, ਮੈਂ ਕਿਹਾ ਚੱਲ। ਮੈਂ ਵੀ ਨਹੀਂ ਫਿਰ ਬਹੁਤਾ ਉਹ ਕਿਹਾ ਉਹਨੂੰ।
ਅੱਛਾ।
ਬੂਟੇ ਤਗੜੇ ਤਾਂ ਦੇਖ ਲੈ ਪੰਮੇ, ਕਹੇ ਜੇ ਪਏ।
ਨਹੀਂ, ਨਹੀਂ, ਬੂਟੇ ਵਧੀਆ ਸਾਰੇ ਹੀ।
ਲੰਬਾਈ ਤਾਂ ਦੇਖ ਉੱਪਰ ਨੂੰ, ਐ ਲੈ।
ਨਾ, ਨਾ, ਬੂਟੇ ਠੀਕ ਆ।
ਲੰਬਾਈ ਵੀ ਦੇਖ ਉੱਪਰ ਨੂੰ।
ਉਹ ਤਾਂ ਹੈ ਉਹ ਆ।
ਪੂਰਾ ਵਜਨ ਵਾਲਾ ਬੂਟਾ ਇਹ।
G48 ਆ।
G48। ਦੂਏ ਹੁੰਦੇ ਥੋੜੇ ਜਿਹੇ ਹੌਲੇ, ਉਹਨਾਂ ਦਾ ਰੇਟ ਵੱਧ ਹੁੰਦਾ, ਇਹਦਾ ਰੇਟ ਥੋੜਾ ਜਿਹਾ ਘੱਟ ਹੁੰਦਾ ਹੈ। ਇਹ ਊਂ ਵਜਨ ਬਹੁਤ ਦਿੰਦੇ ਆ।
ਵਜਨ ਤਾਂ ਸਹੀ, ਪਲਾਈ ਪਲੇਟ ਵਾਲੇ ਠੋਸ ਹੋ ਗਿਆ ਨਾ ਇਹ।
ਹਾਂ। ਐ ਆ।
ਹੁਣ ਪੱਤਾ ਵੀ ਨਹੀਂ ਹੈਗਾ।
ਪੱਤਾ ਵੀ ਨਹੀਂ, ਵਜਨ।
ਹੁਣ ਤਾਂ ਬੂਟੇ ਨੇ ਵੀ ਵਜਨ ਦੇਣਾ, ਬਾਲਣ ਨੇ ਵੀ ਵਜਨ ਦੇਣਾ।
ਜਿਹੜਾ ਪਰ ਬਾਲਣ ਆ ਇਹਦਾ, ਇਹਨੇ ਟੋਕੇ ਦਾ ਕਿੰਨਾ ਬਣ ਜਾਣਾ।
ਇਹਨੇ ਟੋਕੇ ਨਹੀਂ ਵਜਨ ਦੇਣਾ ਹੁਣ।
ਐ ਆ।
ਉਹੀ ਚੱਕਰ ਆ ਨਾ।
ਉਹੀ ਆ।
ਅਸਲ 'ਚ ਦੋ ਲਾਈਨਾਂ ਨੇ ਤੇਰਾ ਜ਼ਿਆਦਾ ਕੰਮ ਚੱਕਿਆ ਇਹਨਾਂ ਨੇ, 60 ਬੂਟਿਆਂ ਨੇ।
ਆਹ ਵੀ ਲਾਈਨ ਤਕੜੀ, ਉਹ ਪਰਲੀ ਕਿਤੇ ਥੋੜੀ ਤਕੜੀ ਆ, ਵੀ ਉਹ ਜਿਹੜੀ ਡੋਲ ਪਰ।
ਹਾਂ, ਉਹੀ ਕਹਿੰਦਾ ਜਿਹੜੀ ਬਾਹਰ ਵਾਲੀਆਂ ਲਾਈਨਾਂ ਏ।
ਆਹ ਵੀ ਤਕੜੀਆਂ ਇਹਨਾਂ ਲਾਈਨਾਂ, ਦੇਖ ਬੂਟੇ ਵਿੱਚ ਤਕੜੇ ਆ।
ਇਹ ਵੀ ਤਕੜੇ ਆ, ਪਰ ਆਹ ਜ਼ਿਆਦਾ ਤਕੜੇ ਆ।
ਆਹ ਤਕੜੇ ਆ, ਫਿਰ ਬਾਹਰ ਕਰਕੇ ਆ ਨਾ।
ਇਹ ਬਾਹਰ ਕਰਕੇ ਆ। ਇਹਨਾਂ ਨੇ ਤਾਂ ਤੇਰਾ ਇਹ ਸਮਝ ਲੈ 90 ਬੂਟੇ ਹੀ ਤੇਰੇ ਐਨ ਸਿਰੇ ਆ ਇਹ।
ਇੱਕ ਲਾਈਨ ਆ ਲੱਖ ਰੁਪਏ ਦੀ ਆਉਣੀ ਆ, ਤੂੰ ਦੇਖ ਲਈ।
ਉਹੀ ਕਿਹਾ, 30 ਬੂਟੇ ਆ ਸਮਝ ਲੈ ਇੱਕ ਲਾਈਨ 'ਚ।
ਹਾਂ।
3000 ਨੂੰ ਉਹੀ ਲੱਖ ਰੁਪਏ ਦੀ ਹੋ ਗਈ।
ਹਾਂ।
90-95 ਹਜ਼ਾਰ ਦੀ।
ਉਹੀ ਗੱਲ ਆ।
ਉਹੀ ਚੱਕਰ ਆ। ਅੱਛਾ।
ਇਹ 100 ਕੁਇੰਟਲ ਜੇ ਇਹਨਾਂ ਦਾ ਰੇਟ ਵੱਧ ਹੋਣਾ ਚਾਹੀਦਾ, ਇਹਨਾਂ ਦੇ ਆਪਣੀ ਆੜ੍ਹਤ ਆ ਨਾ।
ਆੜ੍ਹਤ ਵੀ ਆ, ਬਾਕੀ ਜਿਹੜਾ ਠੇਕੇਦਾਰ ਹੁੰਦਾ ਨਾ,
100 ਰੁਪਏ ਨੂੰ ਲਾ ਲਾ, ਇੱਥੇ ਇਹਨਾਂ ਦਾ ਆਪਣਾ।
ਜਿਹੜਾ ਠੇਕੇਦਾਰ ਆ, ਉਹਨੂੰ 20-50 ਰੁਪਏ ਫੈਕਟਰੀ ਵਾਲੇ ਵੱਧੇ ਦਿੰਦੇ ਹੁੰਦੇ ਆ ਜ਼ਿਮੀਂਦਾਰ ਨਾਲੋਂ।
100 ਕੁਇੰਟਲ 1.5 ਲੱਖ ਦਾ ਹੈ।
ਇਹਨਾਂ ਨੂੰ ਆਏਂ ਆ ਵੀ ਸਾਡੇ ਕੋਲ ਮਾਲ ਇਹਨਾਂ ਦਾ ਆਉਂਦਾ ਰਹਿੰਦਾ। ਮਾਲਕ ਨੇ ਤਾਂ ਆਏਂ ਹੋਇਆ ਕਦੇ 5 ਸਾਲ ਬਾਅਦ ਆਪ ਪਟਾ ਕੇ ਵੇਚਣੇ ਆ ਜਾਂ 4 ਬਾਅਦ ਕਦੇ। ਇਹਨਾਂ ਨੇ ਰੋਜ਼ ਜਾਣਾ ਫੈਕਟਰੀ ਵਿੱਚ।
ਹਾਂ।
ਫਿਰ ਇਹਦੇ ਕਰਕੇ ਫੈਕਟਰੀ ਵਾਲੇ ਵੀ ਮਾਲਕ ਨੂੰ 5-10 ਰੁਪਏ ਵਾਧੇ ਦਿੰਦੇ ਰਹਿੰਦੇ ਆ।
ਹਾਂ।
ਆਹ ਚੱਕਰ ਆ।
ਆਇਆ ਤਾਂ ਰਾਤ ਆ, ਰਾਤ ਦੇਖ ਕੇ ਗਿਆ ਇਹ।
ਅੱਛਾ।
ਫੇਰ ਕਹਿੰਦਾ ਰਾਤ ਨੂੰ ਸੌਦਾ ਨਹੀਂ ਕਰਦੇ ਅਸੀਂ।
ਅੱਛਾ, ਚੱਲ ਆਪਣਾ ਆਪਣਾ ਲੌਜਿਕ ਆ।
ਮੈਂ ਕਹਿੰਦਾ ਸਵੇਰੀਓਂ ਕਰੂੰਗਾ, ਸਵੇਰੀਓਂ। ਮੈਂ ਚੱਲ ਆ, ਮੈਂ ਕਿਹਾ ਪਾਣੀ ਪੂਣੀ ਜਿਹਾ ਪਿਲਾਉਂਦਾ ਤਾ, ਕਹਿੰਦਾ ਆ ਜਾ। ਮੈਂ ਕਿਹਾ ਆ ਜਾ। ਕਹਿੰਦਾ ਬੋਲ ਕਿੰਨੇ ਪੈਸੇ? ਮੈਂ ਕਿਹਾ 9 ਲੱਖ ਰੁਪਈਆ। ਕਹਿੰਦਾ ਲੈਣੇ ਦੇਣੇ ਵਾਲੀ ਗੱਲ ਕਰੀਂ। ਮੈਂ ਕਿਹਾ ਤੈਨੂੰ ਪਤਾ ਹੀ ਆ ਫੇਰ ਕਿੰਨੇ ਪੈਸੇ ਮੈਂ ਲੈਣੇ ਆ। ਵੀ 8.5 ਤੇ ਤਾਂ ਮੈਂ ਰੁਪਈਆ ਘੱਟ ਨਹੀਂ ਲੈਣਾ। ਇਹਦੇ ਪਰ ਤਾਂ ਮੈਂ ਖੜਾ ਹਾਂ, ਚਾਹੇ ਮੇਰੇ ਵਿਕਣ ਚਾਹੇ ਨਾ ਵਿਕਣ। ਕਹਿੰਦਾ 40, ਮੈਂ ਕਿਹਾ ਨਹੀਂ। ਕਹਿੰਦਾ ਚੱਕ 45। ਫੇਰ ਕਹਿੰਦੇ ਚੱਲ ਠੀਕ ਆ। ਮੈਂ ਕਿਹਾ ਚੱਲ ਕੋਈ ਨਹੀਂ, 5-4 ਹਜ਼ਾਰ ਨੂੰ ਤੇ ਕਿਆ।
ਨਾ ਨਾ, ਇੰਨਾ ਤਾਂ ਇੱਧਰ ਉੱਧਰ ਹੋਣਾ ਹੀ ਪੈਂਦਾ, ਹੁਣ ਕਿਤੇ ਪੱਥਰ ਪਰ ਲਕੀਰ ਥੋੜੋ ਬਣਨਾ।
ਨਾ, ਮੈਂ ਲਕੀਰੇ ਬਣਨ ਲੱਗਿਆ ਤਾ।
ਲੈ।
ਮੈਨੂੰ ਐ ਮੈਂ ਕਣਕ ਹੋ ਜਾਣੀ ਚਾਹੇ ਜਿੰਨੀ ਵੀ ਹੋਈ ਹੁਣ ਨਹੀਂ।
5-4 ਹਜ਼ਾਰ ਇੱਧਰ ਉੱਧਰ ਹੋ ਜੇ ਕਰਦਾ।
ਹਾਂ, ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਕਿਉਂਕਿ ਜਿਹੜੇ ਹੁਣ ਅਸੀਂ ਵੇਚਣੇ, ਸਾਨੂੰ ਪਤਾ ਵੀ ਸਾਡਾ ਬੂਟਾ ਇਹ ਮਾਲ ਹੈ ਇੰਨੇ ਦਾ। ਸਾਨੂੰ ਪਤਾ ਨਹੀਂ ਹੈਗਾ ਵੀ ਇੰਨਾ ਮਾਲ ਹੈ ਇਹ।
ਉਹ ਤਾਂ ਹੈ ਉਹ।
ਵਪਾਰੀ ਚਾਹੇ ਨਾ ਲਾਵੇ, ਸਾਨੂੰ ਕਿਆ, ਸਾਨੂੰ ਪਤਾ ਹੈ ਵੀ ਮਾਲ ਵਾਧੂ ਹੈ ਇਹ।
ਹਾਂ।
ਫੇਰ ਸਾਨੂੰ ਅਸੀਂ ਥੋੜਾ ਜਮਨਾ ਨਗਰ ਅਸੀਂ ਆਪ ਪਟਾ ਪਟਾ ਕੇ ਸਿੱਟਿਆ ਪਹਿਲਾਂ ਗੱਡੀਆਂ, ਫੇਰ
ਅੰਦਾਜ਼ਾ ਤਾਂ ਹੋ ਹੀ ਜਾਂਦਾ 10-20।
ਫੈਕਟਰੀਆਂ ਵਿੱਚ ਆਏਂ ਆ ਵੀ ਜਿਹੜੇ ਮੂਹਰੇ ਉਹ ਆ ਮੁਨਸੀ ਮਾਨਸੀ ਜੇ ਸਾਡੇ, ਸਾਨੂੰ ਉਹਨਾਂ ਨੇ ਕੱਢ ਦੇਣਾ, ਕੋਈ ਮਾੜੀ ਜਿਹੀ ਗੱਠ ਹੈ ਉਹ ਵੀ ਕੱਢ ਦੇਣਾ, ਐਂ ਕੰਮ ਹੁੰਦੇ ਆ, ਹੋਰ ਗੱਲ ਕੁਛ ਨਹੀਂ।
ਇਹਨਾਂ ਦਾ ਸਾਰਾ ਕੁਝ ਚੱਲਣਾ।
ਇਹਨਾਂ ਦਾ ਸਾਰਾ ਕੁਝ ਚੱਲੀ ਜਾਂਦਾ ਬਸ।
ਉਹ ਤਾਂ ਹੈ ਉਹ।
ਗਿਆ ਉਹ।
ਹੈਂ?
10 ਸਾਈ ਦੇ ਗਿਆ।
10,000 ਸਾਈ ਦੇ ਗਿਆ?
ਹਾਂ, ਬਾਕੀ ਕਹਿੰਦਾ ਹੋਰ ਦਊਂਗਾ, ਕਹਿੰਦਾ ਬਾਕੀ ਜਿੱਦਾਂ ਪੱਟਣੇ ਉਦਾਂ ਦਊਂਗਾ, ਬਾਕੀ ਜਿੱਦਣ ਇੱਕ ਗੱਡੀ ਸਿੱਟ ਹੋ ਗਈ, ਉਹਦੇ ਬਾਅਦ ਸਾਰੀ ਕਲੀਅਰ ਹੈਗਾ।
ਠੀਕ ਆ। ਸਾਡਾ ਏਰੀਆ ਤਾਂ ਹੁਣ ਪਪੂਲਰਾਂ ਨੇ ਬਚਾ ਲਿਆ ਥੋੜਾ ਜਿਹਾ।
ਸਰਨੇ ਦੇ ਉਹਨੇ ਲਏ ਆ 14 ਲੱਖ ਦੇ, ਪਤਾ ਨਹੀਂ 15 ਦੇ।
ਉਹੀ ਕਿਹਾ।
ਮਲਕੀਤ ਸੀ ਵਾਲੇ ਕਹਿੰਦਾ ਮੈਂ ਲੈਣੇ ਆ, ਥੋੜਾ ਜਿਹਾ ਫਰਕ ਹੈ। ਫੇਰ ਬੰਤ ਵਾਲਿਆਂ ਦਾ ਵੀ ਕਹਿੰਦਾ ਕਰ ਲੂੰਗਾ, 10-30 ਲਾ ਗਿਆ ਤਾ ਇਹਨਾਂ ਦਾ।
ਇਹਨਾਂ ਦੇ।
ਬਿੰਦਰਾਂ ਦੇ।
ਬਿੰਦਰਾਂ ਦੇ 10,30,000 ਰੁਪਇਆ ਦਿੰਦੇ ਸੀ। ਉਹ ਕੋਈ ਵੱਧ ਪਰ ਬੈਠੇ ਤੇ ਉਹਨਾਂ ਦਾ ਵੀ ਸੌਦਾ ਜਿਹਾ ਹੋ ਜਾਣਾ।
ਤੇਰੇ ਕੋਲ ਜ਼ਿਆਦਾ ਲਾ ਕੇ ਗਏ ਆ, ਏਰੀਆ ਥੋੜਾ ਏ, ਪੈਸੇ ਤੇਰੇ ਸਾਰੇ ਨਾਲੋਂ ਜ਼ਿਆਦਾ ਲਾ ਕੇ ਗਏ ਆ ਇਹ।
ਇੱਕ ਤਾਂ ਮੇਰੀ ਆਹ ਲਾਈਨ ਫਾਲਤੂ ਆ, ਇੱਕ ਉਹ ਪਰਲੀ ਲਾਈਨ ਫਾਲਤੂ ਆ।
ਉਹ ਹੋਰਾਂ ਦੇ ਕਿਸੇ ਦਾ ਕਿੱਲਾ ਏ, ਕਿਸੇ ਦਾ 1.5 ਕਿੱਲਾ ਏ, ਕਿਸੇ ਦੇ 2 ਕਿੱਲੇ ਆ।
ਹਾਂ। ਬੂਟੇ ਵੀ ਦੇਖ ਨਿਗਾਹ ਮਾਰ ਆ, 5 ਕੁਇੰਟਲ ਤੇ ਵੀ 6 ਦਾ ਹੋਣਾ, ਦੇਖ ਲੈ ਨਿਗਾਹ ਮਾਰ ਲਾ।
ਕਿੱਥੇ? ਉਹੀ ਮੈਂ ਕਹਿੰਦਾ ਵੀ 4 ਵਿੱਘੇ ਆ, ਦੇਖ ਲੈ।
4 ਵਿੱਘੇ ਭਾਵੇਂ ਆ ਦੋ ਲਾਈਨਾਂ, ਕਿੱਲਾ ਹੀ ਹੋ ਗਿਆ ਉਹ।
ਉਹ ਇਹਨਾਂ ਚ ਪਾਉਂਦਾ ਕਿਆ ਹੁੰਦਾ, ਐ ਵੀ ਦੱਸ ਦੇ ਹੁਣ।
ਕਿੱਲਾ ਹੀ ਹੋ ਗਿਆ ਦੋ ਲਾਈਨ। ਡਾਇਆ ਜਿੰਨਾ ਪੈ ਜਾਵੇ।
ਆ ਥੋੜੀ।
ਮੈਂ ਦੇਖਣਾ ਥੋੜੋ ਫਿਰ। ਦੇ ਮੁੱਠੀ ਵਿੱਚ ਯੂਰੀਆ ਵਿੱਚ ਰੀਜੈਂਟ ਮਿਲਾ ਕੇ। ਮੈਂ ਆਹ ਕਲੋਰੋ ਵੀ ਕਰਦਾ ਰਹੀ ਨਾ ਨੀ ਜੜਾਂ ਵਿੱਚ, ਵੀ ਸਿਉਂਕ ਸਾਂਕ ਨਾ ਕਿਤੇ ਲੱਗ ਜਾਵੇ। ਮੈਂ ਤਾਂ ਤੇਰੇ ਸਾਹਮਣੇ ਹੀ ਆ, ਮੈਂ ਬੂਟੇ ਕਿੱਕਣਾ ਕਰਦਾ।
ਤਾਂ ਬੂਟੇ ਦੇਖ ਲੈ ਸਾਲੇ, ਤੂੰ ਸਾਡੇ ਨਾਲ ਲਾਏ ਤੇ ਸਾਡੇ ਨਾਲੋਂ ਅੱਗੇ ਟਪਾ ਗਿਆ ਯਾਰ।
ਪੰਪ ਦੀ ਨਿਊਜ਼ਲ ਖੋਲ ਲੈਣੀ ਆ। ਹਾਂ।
ਉਹ
ਗੰਨੇ ਵੀ ਤਾਂ ਚੱਲ ਆਟੋਮੈਟਿਕ ਹੋ ਜਾਂਦੇ ਆ।
ਨਾ, ਗੰਨੇ 'ਚ ਬੂਟਾ ਚੱਲਦਾ ਵਧੀਆ। ਇਹ ਤਾਂ ਹੈ।
ਆਏ ਆ ਹੁਣ।
ਚੱਲ ਵਧੀਆ ਹੋਇਆ ਨਿਬੜਿਆ ਕੰਮ।
ਨਿਬੜ ਗਿਆ, ਵਧੀਆ ਹੋ ਗਿਆ, ਪਰ ਨਹੀਂ ਨਿਬੜਦਾ ਫਿਰ।
ਬਸ ਟਾਈਮ ਸਿਰ ਪੱਟ ਹੋ ਜਵੇ। ਪੱਟ ਹੋ ਜਾਣੇ।
ਪੱਟ ਲਿਖ ਕੇ ਦਿੱਤਾ, ਲਿਖ ਲਿਖਾਈਆ ਹੋਇਆ ਹੋਇਆ।
ਨਹੀਂ, ਚੱਲ ਆਏ ਆ ਵੀ ਲਿਖ ਕੇ ਤਾਂ ਲੱਤਾ, ਜਿਹੜਾ ਵੀ ਨਿਬੜਦਾ ਚੰਗੀ ਗੱਲ ਆ। ਰੇਟ ਕਈ ਵਾਰੀ ਕਿਆ ਪਤਾ ਸਾਰਾ ਡਾਊਨ ਆ ਜਾਵੇ ਘੜੀ 'ਚ, ਦੁਬਾਰਾ ਨਵੀਂ ਫਸਲ ਲੱਗ ਜੂ ਹੁਣ।
ਹਾਂ ਹਾਂ, ਰੇ ਉਹੀ ਗੱਲ ਹੈ, ਗੰਨਾ ਗੁੰਨਾ ਬੀਜ ਹੋ ਜੂ, ਹੋਰ ਹੋ ਜੂ ਉਹ ਤਾਂ। ਇਹ ਖੇਤ ਵੀ ਕਾਣਸਾ ਜਾਂਦਾ ਵੀ 5 ਸਾਲ ਹੋ ਗਏ ਚਾਰ ਖੜਿਆਂ ਨੂੰ, ਵੀ ਮੈਨੂੰ ਬਦਲਦਾ ਹੀ ਨਹੀਂ ਹੈਗਾ ਇਹ।
ਪੱਤੇ ਉਹੀ ਤਾਂ ਮੈਂ ਹੱਸਦਾ ਵੀ ਆ ਪੱਤੇ ਦੇਖ ਕੇ ਤਾਂ ਗੁੱਸਾ ਚੜਦਾ ਕਣਕ ਵਿੱਚ। ਕਣਕ 'ਚ ਦੇਖ ਲੈ ਤੇ ਸਰੋਂ 'ਚ ਦੇਖ ਲੈ, ਪੱਤਾ ਹੀ ਪੱਤਾ ਪਿਆ।
ਪਰ ਉਹ ਗੱਲ ਹੈ ਜਿਹੜਾ
ਪਰ ਜਦ ਪੈਸੇ ਆਉਂਦੇ ਆ ਫੇਰ ਚੰਗੇ ਲੱਗਦੇ।
ਉਹ ਆਏ ਆ, ਇਕੱਠੇ ਪੈਸੇ ਆ ਜਾਂਦੇ, ਹੋਰ ਤਾਂ ਕੁਛ ਨਹੀਂ।
ਇਕੱਠੇ ਆ ਜਾਂਦੇ ਆ, ਹੋਰ ਕੋਈ ਚੱਕਰ ਨਹੀਂ ਹੈਗਾ।
ਹੋਰ ਤਾਂ ਤੇਰੇ ਖੱਲ ਖੁੰਝੇ 'ਚ ਵੜੀ ਜਾਣੇ ਆ ਪਰਚੀਆਂ ਪੁਰਚੀਆਂ ਦੇ ਤਾਂ ਆਉਂਦੇ ਬਾਅਦ ਵਿੱਚ ਆਪਾਂ ਉਹ ਕਰ ਲੋ, ਐਂ ਕਰ ਲੋ, ਫਲਾਣਾ ਕਰ ਲੋ, ਆਹ ਕੰਮ ਹੁੰਦੇ ਆ।
ਉਹ ਤਾਂ ਹੈ ਉਹ। ਹੂੰ ਹੂੰ ਉਹ ਤਾਂ ਹੈ ਉਹ।
ਐਂ ਆ, ਹੋਰ ਤਾਂ ਕੁਛ ਨਹੀਂ।
ਚੱਲ ਕੋਈ ਨਹੀਂ, ਚੱਲ ਠੀਕ ਆ, ਵਧੀਆ ਹੋਇਆ ਜਿਹੜੇ ਵਿਕ ਗਏ।
ਹਾਂ,
ਕੱਦਾ ਇਹ ਵੀ ਚੱਲਦਾ ਤਾਂ 6 ਮਹੀਨੇ ਦਾ ਸੌਦਾ ਹੋ ਗਿਆ ਧਾਨਾਂ ਤੇ ਪਹਿਨਾਂ ਦਾ ਕਹਿ ਨਿਬੜ ਗਿਆ।
ਮੈਂ ਤਾਂ ਉਨੇ ਪਰ ਅੜਿਆ ਹੋਇਆ ਤਾ, ਅੜਿਆ ਹੋਇਆ ਤਾਂ ਕਿ ਨਹੀਂ, ਚਾਹੇ 2 ਮਹੀਨੇ ਲੱਗਣ ਚਾਹੇ 4 ਲੱਗਣ, ਮੈਂ ਤਾਂ ਨਹੀਂ ਘਟਿਆ ਹੈਗਾ।
ਉਹੀ ਕਹਿੰਦਾ ਪਿਆ ਨਾ, ਉਨੇ ਪਰੇ ਅੜਿਆ ਪਤਾ। ਹੂੰ ਹੂੰ ਹੂੰ
ਮੈਨੂੰ ਪਤਾ ਵੀ ਹੈ ਇੰਨੇ ਦਾ।
ਹੂੰ ਚੱਲ ਠੀਕ।
ਫੇਰ ਜਿਹੜਾ ਬੰਦਾ ਉਹ ਆ, ਉਹ ਦੇਖ ਕੇ ਲਾ ਦਿੰਦਾ ਵੀ ਹਾਂ ਹੈ,
ਹੂੰ ਹੂੰ
ਸਮਝ ਗਿਆ। ਵਾਧੇ ਵਾਲਾ ਮਾਲ ਹੈ, ਉਹਨੂੰ ਘਾਟਾ ਨਹੀਂ ਪੈਂਦਾ। ਮੇਰੇ ਤੇ ਤਾਂ ਪਹਿਲਾਂ ਦੋ ਨੇ ਲਏ ਆ, ਉਹਨਾਂ ਨੂੰ ਵੀ ਵਾਧੇ ਵਿੱਚ ਗਏ ਆ ਉਹ।
ਨਾ ਨਾ, ਘਾਟਾ ਤਾਂ ਨਹੀਂ।
ਮੈਂ ਤਾਂ ਮੰਗਦੇ ਹਿਸਾਬ ਜਿਹੜੇ ਹੁੰਦਾ, ਮੈਂ ਬਹੁਤੇ ਨਹੀਂ ਹੋਈ ਜੇ ਸਾਲੇ 8.5 ਦੇ ਮੰਗਲ ਮੈਂ 11, ਉਹ ਗੱਲ ਥੋੜੋ ਆ।
ਨਾ ਨਾ, ਠੀਕ ਆ। ਨਾ ਨਾ, ਠੀਕ ਆ।
ਹਾਂ, ਐ ਤਾਂ ਹਰੇਕ ਬੰਦੇ ਨੂੰ ਅੰਦਾਜ਼ਾ ਹੋ ਜਾਂਦਾ ਵੀ ਜੇ ਸਾਲਾ ਇੱਕ ਬੂਟਾ 5 ਕੁਇੰਟਲ ਦਾ, ਦੂਆ ਹੈ ਵੀ ਛੋਟਾ ਹੈ, ਉਸ ਹਿਸਾਬ ਨਾਲ 2-2.5 ਦੀ ਔਸਤ ਲਾ ਲਾ, 6-7 700 ਕੁਇੰਟਲ ਮਾਲ ਬਣ ਗਿਆ।
ਹੂੰ ਹੂੰ ਹੂੰ
ਦੇਖ ਲਾ, ਉਹਨਾਂ ਦਾ ਤਾਂ 1500 ਰੁਪਏ ਜਾਣਾ, ਫੇਰ 10 ਲੱਖ ਦਾ ਬਣਦਾ ਇੱਕ ਜੇ ਮੋਟਾ ਲਾਵੇ।
ਹੂੰ ਹੂੰ ਚੱਲ
ਐਂ ਆ।
ਇਹਦਾ ਕਿਆ ਕਰੀਏ ਹੁਣ ਬਾਈ, ਇਹ ਗੰਨੇ ਦਾ?
ਗੰਨਾ ਤੇਰਾ ਵਾਢਾ ਲਾਇਆ ਹੋਇਆ ਤਾਂ ਹੈਗਾ।
ਲਾਇਆ ਤਾਂ ਹੈਗਾ, 10 ਦਿਨ ਤੱਕ ਖਾਲੀ ਹੋ ਜੂ।
ਆਹੋ, 10 ਦਿਨ ਤਾਂ ਵੱਧ ਲੈ ਲੈਣੇ ਨੇ, ਉਹ ਵੱਢਦੇ ਥੋੜਾ ਹੈ ਨਾ।
ਬਾਕੀ ਮੈਂ ਆਪ ਵੱਢ ਦੇਣਾ, ਮੇਰੀ ਸਲਾਹ, ਬੰਦੇ ਆਪਾਂ ਕੋਲ ਹੈਗੇ ਆ, ਵੱਢ ਕੇ ਘਰਾਂ ਢੇਰ ਲਾ ਲੈਣਾ। ਕਿਉਂਕਿ ਇਹ 'ਚ ਮੱਕੀ ਲਾਉਣੀ ਹੈ ਮੈਂ ਹੁਣ। ਤੋਈਏ।
ਨਹੀਂ, ਫਿਰ ਵਾਹ ਕੇ ਲਾਉਂਗਾ?
ਵਾਹ ਕੇ ਲਾਉਂਗਾ ਐਨ ਚੰਗੀ ਤਰ੍ਹਾਂ।
ਅੱਛਾ, ਮੈਂ ਤਾਂ ਕਹਿਣਾ ਵੀ ਜਿੱਕਣਾ ਗੰਨਾ, ਗੰਨਾ ਵੀ ਛੱਡ ਲੈ, ਵਿੱਚ ਮੱਕੀ ਦੇ ਨੂੰ ਸਿੱਟ ਦੇ, ਛਿੱਟਾ ਦੇ ਕੇ ਸਿਆੜ ਕੱਢ ਦੇ ਗੰਨੇ ਵਾਲੇ ਨਾਲ, ਨਾਲੇ ਤੇਰਾ ਗੰਨਾ ਹੋ ਜਾਣਾ, ਨਾਲੇ ਤੇਰੀ ਮੱਕੀ ਹੋ ਜਾਣੀ ਹੈ। ਸਕੀਮ ਤਾਂ ਅਸੀਂ ਤੈਨੂੰ ਦੱਸ ਦਿੰਦੇ, ਪਰ ਤੂੰ ਵਰਤ ਕਰੂੰਗਾ ਤਾਂ ਹੈ।
ਤੇਰਾ ਪੁਆਇੰਟ ਵੀ ਠੀਕ ਆ ਇਹ।
ਤੈਂ ਛਿੱਟਾ ਦੇ ਦੇਣਾ, ਸਮਝ ਗਿਆ?
ਛਿੱਟਾ ਕਾਹਨੂੰ, ਤੋਈਏ ਲਵਾਉਂਗਾ ਯਾਰ।
ਆਹੋ, ਤੋਈਏ ਲਵਾ ਦੇ।
ਮਹਿੰਗੀ ਬੀਜ ਦੇ।
ਇੱਕ ਨੇ ਹੀ ਜਿੱਕਣਾ ਹੁਣ ਆਏਗਾ, ਨਾਲੇ ਸਿਆੜ ਕੱਢ ਦੇ, ਥੱਲੇ ਤੇਰਾ ਗੰਨਾ ਵੀ ਹੋ ਜਾਣਾ, ਨਾਲੇ ਤੇਰੇ ਮੱਕੀ ਹੋ ਜਾਣੀ ਹੈ, ਦੋਏ ਕੰਮ ਹੋ ਜਾਣੇ ਆ। ਬਾਕੀ ਤੇਰੀ ਮਰਜ਼ੀ ਆ।
ਨਹੀਂ, ਫਿਰ ਹੋਰ ਆ ਨਾ।
ਹਾਂ।
ਮੇਰੇ ਹੁਣ ਯਾਦ ਆਇਆ, ਮੈਂ ਇਹ 'ਚ ਹਲਦੀ ਲਾਉਣੀ ਹੈ ਮੱਕੀ ਦੇ ਬਾਅਦ।
ਹਾਂ ਹਾਂ।
ਮੱਕੀ ਵੱਢ ਕੇ, ਹਾਂ, ਅਪ੍ਰੈਲ 'ਚ, ਹਾਂ, ਹਲਦੀ ਲਾਉਣੀ ਆ। ਫਿਰ
ਪਹਿਲਾਂ ਤਾਂ ਤੇ ਬੂਟੇ ਛਾਂਗ ਹੋਣੇ ਥੱਲੇ।
ਇਹ ਤਾਂ ਕਰ ਦੇਣੇ ਸਾਰਾ ਕੁਛ ਆ, ਵੱਢ ਹੋ ਜਾਵੇ ਗੰਨਾ ਬਸ।
ਬੋਲੇ ਨੇ ਇੱਕ ਦਿਹਾੜੀ ਤੇ ਆਉਂਦੇ ਨੇ ਤੇਰੇ।
ਆ ਗੰਨਾ ਵੱਢ ਹੋ ਜਾਵੇ 10-15 ਦਿਨ ਤੱਕ, ਮਤਲਬ ਲੋਹੜੀ ਦੇ ਬਾਅਦ ਤਿਆਰੀ ਕਰਨੀ ਇਹਦੀ ਮੱਕੀ ਦੀ। ਪਹਿਲਾਂ ਨਾਲੇ ਪਰਚੀ ਘੱਲ ਹੋ ਜੂਗੀ, ਨਾਲੇ ਉਹ ਆ, ਮੈਂ ਕਿਹਾ ਵੀ ਲੋਹੜੀ ਦੇ ਬਾਅਦ ਇਹਨੂੰ। ਆ ਚੂਹੇ ਨੇ ਬਹੁਤ ਹਨੇਰੀ ਠਾਲੀ ਪਈ।
ਚੂਹਾ ਤਾਂ ਸਾਰੇ ਹੀ ਆ।
ਦੇਖ ਲੈ ਗੰਨਾ ਖੜਾ ਤਾਂ ਲੰਬਾ ਪਾਤਾ ਹੌਲੀ ਹੌਲੀ ਸਾਰਾ ਹੀ।
ਚੂਹਾ ਸਾਲਾ ਕਿੱਥੇ ਹਟਦਾ। ਆ ਮੈਂ ਛਾਤੀ ਆ ਨਾਲੇ, ਉਹ ਲੰਬਾ ਪਾਇਆ ਪਿਆ।
ਹਾਂ।
ਚੱਲ ਡੰਗਰਾਂ ਨੂੰ ਪੈ ਜਾਣਾ।
ਨਾ ਡੰਗਰਾਂ ਨੂੰ ਆਹ ਬਚ ਗਿਆ ਜਾਂ ਉਹ ਖੜਾ ਏ। ਉਹ ਕੱਤਕੀ ਦਾ ਜਿਹੜਾ ਬੀਜਿਆ ਵਾ ਕਣਕ ਵਾਲਾ।
ਮੇਰੇ ਵੀ ਉਹਦੇ ਵਿੱਚ ਪਿਆ ਹੋਇਆ ਤਾਂ ਮੈਂ ਭਰਿਆ ਉਦਾਂ ਪਾਣੀ ਵਾਲਾ, ਚੱਲ ਫੇਰ ਵੀ ਖਾਣਾ ਹੀ ਆਉਣਾ ਹੀ ਨੇ ਵੀ, ਕਿਆ ਕਰੇ।
ਤੇਰੇ ਬੂਟਿਆਂ ਦਾ ਫਰਕ ਆ ਮੇਰੇ ਨਾਲੋਂ।
ਨਹੀਂ।
ਨਹੀਂ ਕਾਹਤੇ?
ਫਿਰ ਤੈਂ ਕਣਕ ਵਿੱਚ ਲਾਏ ਆ। ਮੈਂ ਲਾਏ ਹੋਏ ਆ ਗੰਨੇ ਵਿੱਚ।
ਨਾ, ਮੇਰੇ ਵੀ ਗੰਨਾ ਹੀ ਆ, ਵਿੱਚ ਕਣਕ ਤੀ।
ਗੰਨਾ ਹੈ ਨਾ। ਆਹੋ, ਪਹਿਲਾਂ ਤੇਰੇ ਗੰਨੇ ਉਹ ਤਾਂ।
ਵਿੱਚ ਗੰਨਾ ਬੀਜ ਕੇ ਕਣਕ ਬੀਜੀ ਵੀ ਤੀ। ਸਰੋਂ ਦਾ ਫਰਕ ਰਹਿੰਦਾ।
ਸਰੋਂ ਦਾ ਵੀ ਫਰਕ।
ਸਰੋਂ ਪੱਤਾ ਗੇਰਦੀ ਆ। ਇਹਦਾ ਜਿਹੜੀ ਮਰਜ਼ੀ ਜੀ ਦੇਖ ਲੈ, ਕੋਈ ਨਾ ਕੋਈ ਇੱਧਰ ਉੱਧਰ ਹੋ ਹੀ ਜਾਂਦੀ ਆ। ਸਰੋਂ ਵੀ ਪੱਤਾ ਗੇਰਦੀ ਆ, ਰੇਹ ਬਣਦਾ ਉਹਦਾ।
ਹਾਂ।
ਕਣਕ ਪੱਤਾ ਨਹੀਂ ਗੇਰਦੀ। ਇਹ ਚੀਜ਼ ਦਾ ਹੀ ਫਰਕ ਪੈਂਦਾ। ਦੇਖ ਲੈ ਪਪੂਲਰ ਨੂੰ ਹਰੇਕ ਚੀਜ਼ ਦਾ ਫਰਕ ਆ।
ਤੈਂ ਵੀ ਲਵਾ ਦੇਣੇ ਤੇ ਕਰ ਲੈਂਦੇ ਉਹ ਉਹਨਾਂ ਦੇ।
ਲਵਾ ਦਿੰਦੇ ਆ, ਉਹਨਾਂ ਦਾ ਰੇਟ ਦੇਖ ਲੈਂਦੇ ਆ।
ਕਿੰਨੇ ਬੂਟੇ ਆ?
350।
ਉਹ ਹੇਠ?
ਹਾਂ।
ਬੜਾ ਬੂਟਾ ਲਾਇਆ ਹੋਇਆ।
ਕੋਈ ਕਿੱਲਾ ਏ।
ਆ ਕਿੱਲੇ 'ਚ ਸਾਲਾ ਇੰਨਾ ਬੂਟਾ, 300 ਮਸਾਂ ਲੱਗਦਾ।
ਲੈ, ਕਾਹਤੇ 300 ਲੱਗੂ? ਨਾਲੇ ਇੱਕ ਲਾਈਨ ਬਾਹਰ ਆਪਣੀ, ਬਾਕੀ ਸਾਰੀਆਂ ਨੌ ਲਾਈਨਾਂ ਵਿੱਚ ਆ, ਖੇਤ ਦੇ ਗੱਭੇ ਗੱਭੇ, ਸਾਈਡਾਂ ਪਰ ਕੋਈ ਲਾਈਨ ਨਹੀਂ ਹੈਗੀ। ਤਾਂ ਵੀ ਉਹਦੇ ਵਿੱਚ 350 ਬੂਟਾ ਲੱਗਿਆ ਵਾ। ਜੇ ਸਾਈਡ ਵਾਲੀ ਲਾਈਨ ਨਾ ਲਾਵਾਂ, ਤਾਂ ਉਹਦੇ ਵਿੱਚ 320 ਬੂਟਾ ਲੱਗਣਾ ਕਿੱਲੇ 'ਚ।
ਆ ਚੱਕਰ ਆ। ਇਹਨੂੰ ਹੁਣ ਆਪਾਂ ਨੇ ਨਾ ਪੱਤੇ ਵੀ ਚੁਗਾਉਣੇ ਪੈਣੇ ਆ।
ਮੇਰੇ ਵੀ ਤਾਂ ਇੱਥੇ 125 ਬੂਟੇ ਉੱਧਰ ਲਾਏ, 200 ਵਿੱਚ 175 ਬੂਟਾ ਲੱਗ ਗਿਆ ਉਹਦੇ ਵੀ ਦੁਆੜ ਵਿੱਚ।
ਠੀਕ ਆ।
ਇਹਦੇ ਵਿੱਚ।
ਫਿਰ ਤਾਂ 375 ਬੂਟਾ ਹੋ ਗਿਆ ਕਿੱਲੇ ਦਾ।
ਆਹੋ, ਉਹੀ ਲਾਏ 25 ਬੂਟੇ।
350 ਤੋਂ ਉੱਪਰ ਟੱਪ ਗਿਆ ਨੇੜੇ।
25 ਬੂਟੇ। ਪਰ ਮੈਂ ਲਾਇਆ ਨਹੀਂ, ਮੈਂ ਇੱਕ ਪਾਸੇ 17 ਫੁੱਟ, 18 ਜਿਹੜੀ ਕਿਹਾ, ਦੂਏ ਪਾਸੇ 6, 6.5 ਫੁੱਟ, 6, 6.5 ਉੱਧਰ ਦੂਏ ਪਾਸੇ ਵਧਾਤੀ, ਤਾਂ ਲੱਗ ਗਏ ਇੰਨੇ।
ਤਾਂ ਲੱਗ ਗਏ।
ਜੇ ਹੁਣ ਇੱਕ ਨਾਲ ਦੂਰ
ਹੁਣ ਆ ਮੇਰੀ ਲਾਈਨ ਨੇੜੇ ਆ, ਮੇਰੀ ਵੀ ਤਾਂ 150 ਬੂਟਾ ਲੱਗ ਗਿਆ, 2 ਵਿੱਘੇ ਹੈ ਨਹੀਂ ਇਹ।
ਆਹਾ।
ਇਹ ਵੀ, ਇਹ 150 ਆ।
18 ਪਰ ਆ, ਇਹ ਵੀ 18।
ਇਹ 18 ਪਰ ਆ, ਇਹ ਲਾਈਨ ਦੂਰ ਆ ਮੇਰੀ, ਇਹ 18 ਪਰ ਆ। ਚੱਲ ਦੇਖਦੇ ਆ, ਪੰਗਾ ਕਰਨਾ ਇਹਦੇ ਚ ਹਲਦੀ ਯਾਰ, ਮੱਕੀ ਦਾ ਹੁਣ ਬੀਜੀਏ।
ਵਧੀਆ। ਉਹ ਉਰੇ ਆ, ਨਿਧੀ ਆ। ਉਰੇ ਆ, ਉਰੇ ਗੱਲ ਸੁਣ।
ਹਾਂ।
ਤੈਨੂੰ ਨਹੀਂ, ਇਹਨੂੰ ਕਹਿਣਾ ਇਹਨੂੰ।